ਸਰਕਾਰ ਨੇ ਇੱਕ ਨਾ ਭਾਜੀ ਨਵੀਂ ਨੀਤੀ ਚਾਲੂ ਕੀਤੀ ਹੈ ਫਾਸਟੈਗ ਦੀ, ਇਹ ਉਹਦੇ ਬਾਰੇ ਤੁਹਾਨੂੰ ਕੁਝ ਗਿਆਨ ਹੈ?
1000 ਰੁਪਏ ਲਾਇਆ ਹੋਇਆ ਹੈ ਲੋਕਾਂ ਵਾਸਤੇ ਤਾਂ ਬਹੁਤ ਵਧੀਆ ਕੀਤਾ ਹੋਇਆ ਤੇ ਅਸੀਂ ਵੀ ਇਹ ਹਾਲੀ ਪਲਾਨ ਕਰਿਆ ਕਰਦੇ ਸੀ ਕਿ ਆਪਾਂ ਵੀ ਕਰਾਈਏ।
ਤੁਹਾਨੂੰ ਇਹ ਸਰਕਾਰ ਦਾ ਉਦਮ, ਇਹ ਪਾਲਿਸੀ ਬਿਲਕੁਲ ਸਹੀ ਲੱਗੀ?
ਜੀ ਜੀ, ਬਿਲਕੁਲ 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 ਵਧੀਆ ਕੀਤਾ ਸਰਕਾਰ ਨੇ।
ਤੇ ਕਿੰਨੀ ਕੁ ਫਾਇਦੇਮੰਦ ਆ ਤੇ ਕੀ ਕੀ ਸ਼ਰਤਾਂ ਨੇ ਇਹਦੀਆਂ?
ਸਰ ਦੇਖੋ, ਜਿੱਦਾਂ ਮਤਲਬ ਅੱਜ ਦੇ ਟਾਈਮ ਤੇ ਪਹਿਲੇ ਕੀ ਹੁੰਦਾ ਸੀਗਾ, ਆਪਾਂ ਟੋਲ ਕ੍ਰੋਸ ਕਰਾਉਣਾ ਹੁੰਦਾ ਸੀ ਜਾਂ ਫਾਸਟੈਗ ਨਹੀਂ, ਕਈਆਂ ਨੇ ਸਿਸਟਮ ਇਹਦਾ ਫਾਸਟੈਗ ਨਹੀਂ ਲਗਵਾਇਆ ਹੁੰਦਾ ਸੀ। ਹੁਣ ਤੁਹਾਨੂੰ ਕੀ ਫਾਇਦਾ ਉਹਦਾ? ਜੇ ਤੁਸੀਂ ਫਾਸਟੈਗ ਲਗਵਾਇਆ, ਤੁਹਾਡਾ ਇੱਕ ਸਾਲ ਦਾ ਹੁੰਦਾ 3000 ਦਾ ਰੀਚਾਰਜ।
ਸਰਕਾਰ ਨੇ 3000 ਰੁਪਈਆ ਲੈ ਕੇ ਪੂਰੇ ਸਾਲ ਵਾਸਤੇ 200 ਵਾਰ ਗੱਡੀ ਲੰਘਾਉਣ ਦਾ ਇੱਕ ਤੁਹਾਨੂੰ ਫਾਇਦਾ ਦਿੱਤਾ। ਤੁਹਾਨੂੰ ਇਹਦੇ ਬਾਰੇ ਪਤਾ ਕੁਛ?
ਨਹੀਂ ਜੀ, ਇਹਦੇ ਬਾਰੇ ਨਹੀਂ ਪਤਾ, ਕਿਉਂਕਿ ਕੰਪਨੀ ਦੀ ਗੱਡੀ ਚਲਾਉਂਦੇ ਜੀ, ਉਹੀ ਜੋ ਕੁਝ ਕਰਦੇ ਆ ਜੀ।
ਜਾਣਕਾਰੀ ਹੈਗੀ ਹੈ ਜੀ। ਆਪਣੇ ਹੁਣ ਕਹਿੰਦੇ 15 ਅਗਸਤ ਤੋਂ ਐਲਾਨ ਹੋ ਗਿਆ ਜਿਹੜਾ ਕਿ 3000 ਦਾ ਜਿਹੜਾ ਸਾਡਾ ਵਾਸਤੇ ਰੀਚਾਰਜ ਹੋਣਾ ਕਰਨਾ, ਜਿਸ 'ਚ 200 ਟੋਲ ਪਲਾਜ਼ਾ ਨੈਸ਼ਨਲ ਹਾਈਵੇ ਦੇ ਸਾਰੇ ਕ੍ਰੋਸ ਕੀਤੇ ਜਾਣਗੇ। ਇਸ ਤੋਂ ਬਾਅਦ ਜਿਹੜੇ ਟੋਲ ਪਲਾਜ਼ਾ ਹੋਏਗਾ, ਫਿਰ ਤੋਂ ਸ਼ਾਇਦ ਉੱਤੇ ਰੀਚਾਰਜ ਕਰਨਾ ਪਏਗਾ ਇਸ ਵਾਰ।
ਕਲਮ ਨਿਊਜ਼ ਅੱਜ ਤੁਹਾਨੂੰ ਫੇਰ ਇੱਕ ਰਾਸ਼ਟਰ ਪੱਧਰੀ ਮੁੱਦੇ ਦੇ ਨਾਲ ਰੂਬਰੂ ਕਰਾ ਰਹੀ ਆ। ਕਦੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਮਿਆਰੀ ਸੜਕਾਂ ਨਹੀਂ ਸੀ ਹੁੰਦੀਆਂ। ਜਦੋਂ ਹਿੰਦੁਸਤਾਨ ਵਿੱਚ, ਪੰਜਾਬ ਦੇ ਵਿੱਚ ਮਿਆਰੀ ਸੜਕਾਂ ਬਣੀਆਂ ਤੇ ਵੱਡੇ ਵੱਡੇ ਟੋਲ ਪਲਾਜ਼ੇ ਇਹਨਾਂ ਸੜਕਾਂ ਦੇ ਉੱਤੇ ਬਣ ਗਏ। ਫਿਰ ਇਹਨਾਂ ਟੋਲ ਪਲਾਜ਼ਿਆਂ ਦੇ ਉੱਤੇ ਵਾਹਨ ਚਾਲਕਾਂ ਕੋਲ ਮੋਟੇ ਪੱਧਰ ਉੱਤੇ ਜਿਹੜਾ ਉਹ ਰਕਮਾਂ ਉਗਰਾਹੀਆਂ ਜਾਣ ਲੱਗੀਆਂ। ਉਸ ਤੋਂ ਬਾਅਦ ਭੀੜ ਪੈਂਦੀ ਵੇਖ ਕੇ ਫਿਰ ਫਾਸਟੈਗ ਦੀ ਜਿਹੜੀ ਆ ਇੱਕ ਸਹੂਲਤ ਜਿਹੜੀ ਟੋਲ ਟੈਕਸਾਂ ਦੇ ਉੱਤੇ ਲਾਗੂ ਕਰ ਦਿੱਤੀ ਗਈ। ਪਰ ਫਿਰ ਵੀ ਫਾਸਟੈਗ ਵੀ ਇਸ ਜਿਹੜੀ ਭੀੜ ਨੂੰ ਤੁਸੀਂ ਦੇਖ ਸਕਦੇ ਹੋ, ਜਿਹੜੀ ਇਹ ਭੀੜ ਆ, ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ, ਮੈਂ ਕੈਮਰਾਮੈਨ ਨੂੰ ਕਹਾਂਗੇ ਕਿ ਆਹ ਜਿਹੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗ ਰਹੀਆਂ, ਇਹਨਾਂ ਤੋਂ ਜਾਣੂ ਕਰਾਓ। ਸੋ ਇਹਨਾਂ ਲੰਬੀਆਂ ਲਾਈਨਾਂ ਨੂੰ, ਹਾਰਨਾਂ ਦੀ ਪਾਂ ਪਾਂ ਨੂੰ ਦੂਰ ਕਰਨ ਦੇ ਵਾਸਤੇ ਹਿੰਦੁਸਤਾਨ ਦੀ ਸਰਕਾਰ ਨੇ ਹੁਣ ਵਨ ਟਾਈਮ ਜਿਹੜੀ ਆ ਇੱਕ ਯੋਜਨਾ ਲੈ ਆਂਦੀ ਆ ਕਿ 3000 ਰੁਪਈਆ ਸਾਲ ਦਾ ਖਰਚੋ, ਜਿਹਦੇ ਵਿੱਚ ਤੁਸੀਂ 200 ਵਾਰ ਕਿਸੇ ਵੀ ਹਿੰਦੁਸਤਾਨ ਦੇ ਟੋਲ ਦੇ ਉੱਤੋਂ ਲੰਘ ਸਕਦੇ ਹੋ। ਇਸ ਯੋਜਨਾ ਨੂੰ ਆਮ ਲੋਕਾਂ ਨੂੰ ਕਿੰਨਾ ਕੁ ਪਤਾ, ਆਮ ਲੋਕਾਂ ਤੋਂ ਕਿੰਨਾ ਕੁ ਜਾਣੂ ਕਰਵਾਇਆ ਗਿਆ, ਕਿੰਨਾ ਕੁ ਲਾਭ ਹੋਵੇਗਾ, ਆਓ ਵੱਖ-ਵੱਖ ਜਿਹੜੇ ਵਾਹਨ ਚਾਲਕ ਆ ਜਾਂ ਇਹ ਟੋਲ ਟੈਕਸ ਦੇ ਜਿਹੜੇ ਕਰਿੰਦੇ ਨੇ ਜਾਂ ਜਿਹੜੇ ਇਹਨਾਂ ਦੇ ਪ੍ਰਬੰਧਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਸਬੱਬੀ ਸਾਡੇ ਨਾਲ ਇਹ ਕੁਝ ਜਿਹੜੇ ਗੱਡੀ ਦੇ ਮਾਲਕ ਆ, ਸਾਡੇ ਭਰਾ ਆ ਗਏ ਆ। ਸੋ ਉਹਨਾਂ ਨਾਲ ਵੀ ਜਿਹੜੀ ਇਹ ਗੱਲਬਾਤ ਜ਼ਰੂਰ ਕਰਦੇ ਆ। ਸੋ ਭਾਜੀ, ਤੁਸੀਂ ਟੋਲ ਟੈਕਸ ਤੇ ਪੈਸੇ ਭਰ ਕੇ ਆਏ ਹੋ, ਆ ਕਿੰਨਾ ਖਰਚਾ ਲੱਗਾ ਤੁਹਾਡਾ?
140 ਰੁਪਏ ਭਾਜੀ ਇੱਕ ਸਾਈਡ ਆ ਤੇ 24 ਘੰਟਿਆਂ ਅੰਦਰ 210 ਰੁਪਏ ਦਾ ਅਪ ਡਾਊਨ ਆ ਜੀ।
ਸਰਕਾਰ ਵੱਲੋਂ ਇੱਕ ਨਾ ਨਵੀਂ ਪਾਲਿਸੀ ਜਿਹੜੀ ਆ ਉਹ ਲਾਗੂ ਕਰ ਦਿੱਤੀ ਗਈ ਆ। ਤੁਹਾਨੂੰ ਪਤਾ ਕਿ ਸਰਕਾਰ ਨੇ ਫਾਸਟੈਗ ਦੀ ਕਿਹੜੀ ਨਵੀਂ ਪਾਲਿਸੀ ਜਿਹੜੀ ਲਾਗੂ ਕੀਤੀ ਹੈ?
ਨਹੀਂ ਸਰ, ਅਜੇ ਨਹੀਂ ਪਤਾ ਜੀ ਲੱਗਾ ਜੀ।
ਸੋ ਤੁਹਾਡਾ ਨਾਂ ਕੀ ਆ?
ਅਮਰਜੀਤ ਸਿੰਘ ਜੀ।
ਇਹ ਅਮਰਜੀਤ ਸਿੰਘ ਨੇ, ਇਹਨਾਂ ਨੂੰ ਅਜੇ ਸਰਕਾਰ ਦੀ ਨਵੀਂ ਪਾਲਿਸੀ ਬਾਰੇ ਪਤਾ ਨਹੀਂ ਆ। ਸੋ ਇਹਨਾਂ ਨੂੰ, ਅਜਿਹੇ ਲੋਕਾਂ ਨੂੰ ਹੀ ਜਾਣੂ ਕਰਾਉਣ ਵਾਸਤੇ ਜਿਹੜੀ ਕਲਮ ਨਿਊਜ਼ ਆ, ਅੱਜ ਖੁਦ ਚੱਲ ਕੇ ਇਹਨਾਂ ਟੋਲ ਟੈਕਸਾਂ ਦੇ ਉੱਤੇ ਆਈ ਆ। ਆਓ ਦੇਖਦੇ ਆ ਹੋਰ ਕਿੰਨੇ ਕੁ ਸਾਡੇ ਭਰਾ ਜਿਹੜੇ ਆ ਉਹ ਇਸ ਪਾਲਿਸੀ ਬਾਰੇ ਜਾਣਦੇ ਆ ਔਰ ਉਹਨਾਂ ਨੂੰ ਇਸ ਪਾਲਿਸੀ ਬਾਰੇ ਜਾਣਨ ਦੀ ਕਿਉਂ ਲੋੜ ਆ। ਵਾਹਨ ਚਾਲਕ ਸਾਡੇ ਨਾਲ ਆ। ਸਰਕਾਰ ਨੇ ਇੱਕ ਨਾ ਭਾਜੀ ਨਵੀਂ ਨੀਤੀ ਚਾਲੂ ਕੀਤੀ ਆ ਫਾਸਟੈਗ ਦੀ, ਇਹ ਉਹਦੇ ਬਾਰੇ ਤੁਹਾਨੂੰ ਕੁਝ ਗਿਆਨ ਹੈਗਾ?
ਬੜਾ ਵਧੀਆ ਕੀਤਾ ਸਰਕਾਰ ਨੇ, ਕਿਉਂਕਿ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਟੋਲ ਦੇ ਬੜੇ ਖਰਚੇ ਹੋ ਗਏ ਨੇ ਨਾ, ਤੇ ਸਾਲ ਦਾ ਹਾਲੀ ਅਗਰ ਇਹਨਾਂ ਨੇ 3000 ਰੁਪਏ ਲਾਇਆ ਹੋਇਆ ਹੈ ਲੋਕਾਂ ਵਾਸਤੇ ਤਾਂ ਬਹੁਤ ਵਧੀਆ ਕੀਤਾ ਹੋਇਆ। ਤੇ ਅਸੀਂ ਵੀ ਹਾਲੀ ਪਲਾਨ ਕਰੇ ਕਰਦੇ ਸੀ ਕਿ ਆਪਾਂ ਵੀ ਕਰਾਈਏ।
ਤੁਹਾਨੂੰ ਇਹ ਸਰਕਾਰ ਦਾ ਉਦਮ, ਇਹ ਪਾਲਿਸੀ ਬਿਲਕੁਲ ਸਹੀ ਲੱਗਦੀ?
ਜੀ ਜੀ, ਬਿਲਕੁਲ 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 ਵਧੀਆ ਕੀਤਾ ਸਰਕਾਰ ਨੇ।
ਸੋ ਇਸ ਗੱਡੀ ਦੇ ਚਾਲਕ ਦਾ ਕਹਿਣਾ ਕਿ ਇਹ ਸਰਕਾਰ ਦੀ ਬਹੁਤ ਵਧੀਆ ਪਾਲਿਸੀ ਆ, ਅਸੀਂ ਜਲਦੀ ਹੀ ਇਹਨੂੰ ਜ਼ਰੂਰ ਜਿਹੜੀ ਆ ਉਹ ਆਪਣੇ ਨਈ ਗੱਡੀ ਦੇ ਲਈ ਕਬੂਲ ਕਰਾਂਗੇ। ਹੋਰ ਵੀ ਗੱਡੀਆਂ ਦੇ ਚਾਲਕ ਸਾਡੇ ਕੋਲ ਆਏ ਆ। ਸਰਕਾਰ ਨੇ ਇੱਕ ਨਾ ਨਵੀਂ ਨੀਤੀ ਸ਼ੁਰੂ ਕੀਤੀ ਫਾਸਟੈਗ ਦੀ, ਜਿਹਦੇ ਵਿੱਚ 3000 ਰੁਪਈਆ ਤੁਸੀਂ ਆਪਣੀ ਐਪ ਰਾਹੀਂ ਪਾ ਕੇ ਆਪਣੇ ਖਾਤੇ 'ਚ 200 ਵਾਰ ਜਿਹੜਾ ਉਹ ਕੋਈ ਵੀ ਟੋਲ ਇੰਡੀਆ ਦਾ ਪਾਰ ਕਰ ਸਕਦੇ ਹੋ। ਤੁਹਾਨੂੰ ਇਸ ਪਾਲਿਸੀ ਬਾਰੇ ਕੋਈ ਜਾਣਕਾਰੀ?
ਨਹੀਂ ਭਾਈ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਤੁਹਾਨੂੰ ਇਸ ਪਾਲਿਸੀ ਬਾਰੇ ਕੋਈ ਜਾਣਕਾਰੀ ਨਹੀਂ। ਸਰਕਾਰ ਨੇ ਕੀ ਕੀਤਾ ਕਿ 3000 ਰੁਪਈਆ ਤੁਹਾਡਾ ਇੱਕੋ ਵਾਰੀ ਤੁਹਾਡੇ ਖਾਤੇ 'ਚ ਜਮ੍ਹਾਂ ਹੋ ਜਾਊਗਾ, ਤੁਹਾਡੇ ਹੱਥ ਤੋਂ ਹੋਊਗਾ। ਤੁਸੀਂ ਕਿਤੇ ਵੀ ਹਿੰਦੁਸਤਾਨ ਦਾ ਕੋਈ ਵੀ ਜਿਹੜਾ ਨੈਸ਼ਨਲ ਹਾਈਵੇ ਦਾ ਟੋਲ ਆ, ਉਹ 200 ਵਾਰ ਲੰਘ ਸਕਦੇ ਹੋ ਇੱਕ ਸਾਲ ਦੇ ਵਿੱਚ। ਸੋ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਜ਼ਰੂਰ ਇਹਦੇ ਬਾਰੇ ਜਾਣਕਾਰੀ ਲੈ ਕੇ ਅਗਲਾ ਇਹਦਾ ਫਾਇਦਾ ਜ਼ਰੂਰ ਲੈਣਾ ਚਾਹੀਦਾ। ਸੋ ਇਸ ਨੌਜਵਾਨ ਨੂੰ ਅਜੇ ਸਰਕਾਰ ਦੀ ਇਸ ਪਾਲਿਸੀ ਦੇ ਬਾਰੇ ਕੋਈ ਪਤਾ ਨਹੀਂ ਆ। ਸੋ ਸਾਡਾ ਇੱਥੇ ਆਉਣ ਦਾ ਮਕਸਦ ਹੀ ਇਹੀ ਹੈ ਕਿ ਸਰਕਾਰ ਵੱਲੋਂ ਜਿਹੜੀ ਇੱਕ ਪਾਲਿਸੀ ਲਿਆਂਦੀ ਗਈ ਆ, ਉਹਦੇ ਬਾਰੇ ਆਮ ਲੋਕਾਂ ਨੂੰ ਕਿੰਨੀ ਕੁ ਜਾਣਕਾਰੀ ਆ ਔਰ ਆਮ ਲੋਕ ਜਿਹੜਾ ਵਾ ਇਸ ਪਾਲਿਸੀ ਦਾ ਜਿਹੜਾ ਕਿੰਨਾ ਕੁ ਫਾਇਦਾ ਚੁੱਕਣਾ ਚਾਹੁੰਦੇ ਆ ਜਾਂ ਉਹ ਉਠਾ ਰਹੇ ਆ। ਸੋ ਇੱਕ ਹੋਰ ਗੱਭਰੂ ਥਾਰ ਵਾਲਾ, ਉਹ ਸਾਡੇ ਨਾਲ ਹਾਜ਼ਰ ਆ ਟੋਲ ਟੈਕਸ ਪਠਾਨਕੋਟ ਰੋਡ ਤੇ। ਸਰਕਾਰ ਨੇ ਇੱਕ ਨਾ ਨਵੀਂ ਨੀਤੀ ਜਾਰੀ ਕੀਤੀ ਆ ਟੋਲ ਟੈਕਸ ਦੀ, ਤੁਹਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈਗੀ ਆ?
ਜਾਣਕਾਰੀ ਹੈਗੀ ਹੈ ਜੀ। ਆਪਣੇ ਹੁਣ ਕਹਿੰਦੇ 15 ਅਗਸਤ ਤੋਂ ਐਲਾਨ ਹੋ ਗਿਆ ਜਿਹੜਾ ਕਿ 3000 ਦਾ ਜਿਹੜਾ ਸਾਡਾ ਵਾਸਤੇ ਰੀਚਾਰਜ ਹੋਣਾ ਕਰਨਾ, ਜਿਸ 'ਚ 200 ਟੋਲ ਪਲਾਜ਼ਾ ਨੈਸ਼ਨਲ ਹਾਈਵੇ ਦੇ ਸਾਰੇ ਕ੍ਰੋਸ ਕੀਤੇ ਜਾਣਗੇ। ਇਸ ਤੋਂ ਬਾਅਦ ਜਿਹੜੇ ਟੋਲ ਪਲਾਜ਼ਾ ਹੋਏਗਾ, ਫਿਰ ਤੋਂ ਸ਼ਾਇਦ ਉੱਤੇ ਰੀਚਾਰਜ ਕਰਨਾ ਪਏਗਾ। ਇਸ ਬਾਰੇ ਸਾਨੂੰ ਵੀ ਹਜੇ ਜਾਣਕਾਰੀ ਸਪਸ਼ਟ ਨਹੀਂ ਹੈ।
ਤੁਸੀਂ ਇਸ ਪਾਲਿਸੀ ਨੂੰ ਕਿਵੇਂ ਮੰਨਦੇ ਹੋ ਤੇ ਕਿੰਨਾ ਕੁ ਲਾਹੇਵੰਦ ਮੰਨਦੇ ਹੋ?
ਜਾਂ ਤੇ ਆਪਾਂ ਮੰਨਦੇ ਕਿ 200 ਜਿਹੜਾ ਹੈਗਾ ਘੱਟ ਆ, ਕਿਉਂਕਿ ਜਿੰਨੇ ਡੇਲੀ
ਨਹੀਂ, ਹੁਣ ਤੇ 15 ਰੁਪਏ ਕਰਤੇ ਯਾਰ, ਅਜੇ ਵੀ ਤੁਸੀਂ ਹੁਣ ਘੱਟ ਕਹੀ।
15 ਤੇ ਕਰਤੇ ਆ, ਪਰ ਜਿਹਦਾ ਕੰਮ ਡੇਲੀ ਦਾ, ਜਿੱਦਾਂ ਹੁਣ ਆਪਾਂ ਲੋਕਲ ਪਾਸ 'ਚ ਆ, ਲੋਕਲ ਪਾਸ ਦੇ ਬਾਰੇ ਸਾਨੂੰ ਉਹਦੀ ਨੀਤੀ ਨਹੀਂ ਪਤਾ ਕਿ ਕੀ ਆ, ਕਿ ਡੇਲੀ 'ਚ ਸਾਡਾ ਵੀ ਕਟਾਉਣਾ ਜਾਂ ਕਿਵੇਂ ਆ।
ਨਹੀਂ, ਡੇਲੀ ਪਾਸ ਜਾਰੀ ਰਹਿਣਾ।
ਅੱਛਾ।
ਜੋ ਸਰਕਾਰ ਦੀ ਪਾਲਿਸੀ ਆ, ਪਲੱਸ ਤੁਸੀਂ ਜਿਹੜਾ ਕੋਈ ਵੀ ਨੈਸ਼ਨਲ ਹਾਈਵੇ ਦਾ ਟੋਲ ਆ, ਉਹ ਤੁਸੀਂ ਪੂਰੇ ਇੰਡੀਆ 'ਚ ਲੈ ਸਕਦੇ ਹੋ।
ਹਾਂ, ਨੈਸ਼ਨਲ ਹਾਈਵੇ ਦਾ। ਇਸ ਨੀਤੀ ਦਾ ਤੇ ਬਹੁਤ ਲਾਭਦਾਇਕ ਹੋਣਾ ਹਰ ਜਿੰਨੇ ਵੀ ਹੈਗੇ ਆ ਬੰਦੇ ਆਪਣੇ।
ਪਹਿਲਾਂ ਕਿੰਨਾ ਟੋਲ ਦਿੰਦੇ ਹੋ ਇੱਥੇ?
ਪਹਿਲਾਂ ਜਿਹੜਾ ਸਾਡਾ ਉੱਦਾਂ ਨਾਰਮਲ ਲੱਗਦਾ ਸੀ ਲੋਕਲ ਪਾਸ ਕਰਕੇ ਤੇ ਕੋਈ ਨਹੀਂ ਸੀ, 333 ਰੁਪਏ ਦੀ ਸ਼ਾਇਦ, ਤੇ ਜਿਹੜਾ ਉੱਦਾਂ ਟੋਲ ਪਲਾਜ਼ਾ ਦਾ ਹੈਗਾ 225 ਦੇ ਕਰੀਬ ਹੈਗਾ ਮੇਰੇ
ਤੇ ਹੁਣ ਆਉਣ ਜਾਣ ਦੇ 30 ਲੱਗਣੇ, ਉਹ ਵੀ ਜੇ ਤੁਸੀਂ 2 ਘੰਟੇ 'ਚ ਪਹਿਲਾਂ ਮੁੜ ਆਉਂਦੇ ਹੋ ਤੇ ਇਕੱਲੇ 15 ਰੁਪਏ ਤੁਹਾਡੇ ਲੱਗਣੇ।
ਹਾਂ ਜੀ, ਇਹ ਚੀਜ਼ ਸਾਨੂੰ ਜਿੱਦਾਂ ਹੁਣ ਪਤਾ ਲੱਗਿਆ ਚੀਜ਼ ਦਾ, ਹੈ ਨਾ, ਹੌਲੀ ਹੌਲੀ ਜਾਣਕਾਰੀ ਮਿਲੇਗੀ ਹਰ ਚੀਜ਼ ਦੀ, ਫਿਰ ਬੰਦੇ ਨੂੰ ਪਤਾ ਲੱਗਦਾ ਕਿ ਕਿਵੇਂ ਹੈਗਾ ਸਿਸਟਮ, ਹੈ ਨਾ। ਹੁਣ ਤੇ ਇਹ ਸੁਣ
ਸੋ ਇਸੇ ਤਰ੍ਹਾਂ ਕੁਝ ਵਾਹਨਾਂ ਦੇ ਚਾਲਕ ਆਏ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਇਸ ਪਾਲਿਸੀ ਬਾਰੇ ਪਤਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਰਾਣਾ।
ਤੁਹਾਨੂੰ ਜਿਹੜੀ ਸਰਕਾਰ ਨੇ ਨਵੀਂ ਜਿਹੜੀ ਇੱਕ ਪਾਲਿਸੀ ਬਣਾਈ ਟੋਲ ਟੈਕਸ ਦੀ, ਉਹਦੇ ਬਾਰੇ ਪਤਾ ਕੁਛ?
ਨਹੀਂ ਭਾਜੀ।
ਕਿ ਜਿਹੜਾ ਇੱਕ ਟਾਈਮ ਤੁਸੀਂ ਕਰਵਾ ਕੇ ਪੂਰਾ ਸਾਲ ਲੰਘ ਸਕਦੇ ਹੋ?
ਨਹੀਂ ਸਾਨੂੰ।
ਸੋ ਇਹ ਵਾਹਨ ਚਾਲਕ ਹੈ, ਇਹਨਾਂ ਨੂੰ ਇਸ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਗੀ। ਸੋ ਇਸੇ ਤਰ੍ਹਾਂ ਕੁਝ ਹੋਰ ਵਾਹਨ ਚਾਲਕ ਇੱਥੇ, ਸੋ ਇਸੇ ਤਰ੍ਹਾਂ ਇੱਕ ਹੈਵੀ ਗੱਡੀ ਵਾਲੇ ਆਏ ਸੱਜਣ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਤੁਹਾਡਾ?
ਮੰਗਲ ਸਿੰਘ ਜੀ।
ਮੰਗਲ ਸਿੰਘ ਜੀ, ਸਰਕਾਰ ਨੇ ਨਵੀਂ ਪਾਲਿਸੀ ਇੱਕ ਚਾਲੂ ਕੀਤੀ ਆ ਕਿ ਇੱਕ ਵਾਰੀ ਤੁਸੀਂ ਕਰਵਾਓ ਤੇ ਇੱਕ ਸਾਲ ਲੰਘੋ, ਤੁਹਾਨੂੰ ਇਹਦੇ ਬਾਰੇ ਪਤਾ?
ਕਿਹੜੀ ਪਾਲਿਸੀ ਜੀ?
ਫਾਸਟੈਗ ਵਾਲੀ।
ਹਾਂਜੀ, ਹਾਂਜੀ, ਆਹ ਵੇਖੋ ਲੱਗਾ।
ਹਾਂਜੀ।
ਆਹ ਵਾਲੀ ਜਿਹੜੀ ਕਿ ਜਾਂ ਪਹਿਲੇ ਵਾਲੀ?
ਸਰਕਾਰ ਨੇ 3000 ਰੁਪਈਆ ਲੈ ਕੇ ਪੂਰੇ ਸਾਲ ਵਾਸਤੇ 200 ਵਾਰ ਗੱਡੀ ਲੰਘਾਉਣ ਦਾ ਇੱਕ ਤੁਹਾਨੂੰ ਫਾਇਦਾ ਦਿੱਤਾ, ਤੁਹਾਨੂੰ ਇਹਦੇ ਬਾਰੇ ਪਤਾ ਕੁਛ?
ਨਹੀਂ ਜੀ, ਇਹਦੇ ਬਾਰੇ ਨਹੀਂ ਪਤਾ, ਕਿਉਂਕਿ ਕੰਪਨੀ ਦੀ ਗੱਡੀ ਚਲਾਉਂਦੇ ਜੀ, ਉਹੀ ਜੋ ਕੁਝ ਕਰਦੇ ਆ ਜੀ।
ਸੋ ਇਹਨਾਂ ਨੂੰ ਵੀ ਅਜੇ ਇਸ ਪਾਲਿਸੀ ਬਾਰੇ ਕੋਈ ਜਿਹੜੀ ਜਾਣਕਾਰੀ ਨਹੀਂ ਆ। ਉਹ ਕਹਿੰਦੇ ਸਾਨੂੰ ਨਾ ਕੰਪਨੀ ਨੇ ਦੱਸਿਆ ਔਰ ਨਾ ਹੀ ਸਾਨੂੰ ਜਿਹੜਾ ਵਾ ਅਜੇ ਟੋਲ ਟੈਕਸ ਵਾਲਿਆਂ ਵੱਲੋਂ ਦੱਸਿਆ ਗਿਆ। ਸੋ ਇਸ ਵੇਲੇ ਸਾਡੇ ਨਾਲ ਫਾਸਟੈਗ ਦਾ ਪਿਛਲੇ ਲੰਮੇ ਸਮੇਂ ਤੋਂ ਕੰਮ ਕਰਨ ਵਾਲੇ ਤੇ ਜਿਹੜੀ ਸਰਕਾਰ ਵੱਲੋਂ ਜਿਹੜੀ ਨਵੀਂ ਨੀਤੀ ਜਾਰੀ ਕੀਤੀ ਗਈ ਆ, ਉਹਦੀ ਖਾਸ ਜਾਣਕਾਰੀ ਰੱਖਣ ਵਾਲੇ ਕੁਝ ਮਾਹਿਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਂ ਤੁਹਾਡਾ ਤੇ ਤੁਸੀਂ ਇਸ ਪਾਲਿਸੀ ਬਾਰੇ ਕੀ ਜਾਣਦੇ ਹੋ?
ਸਰ, ਮੇਰਾ ਨਾਮ ਅਨਿਲ ਕੁਮਾਰ ਹੈ ਜੀ।
ਤੇ ਅਨਿਲ ਕੁਮਾਰ ਜੀ, ਕਿੰਨੇ ਕੁ ਚਿਰ ਤੋਂ ਕੰਮ ਕਰਦੇ ਹੋ ਫਾਸਟੈਗ?
ਸਰ, ਮੈਨੂੰ ਲਗਭਗ 7 ਸਾਲ ਹੋ ਗਏ ਇਸ ਪਾਲਿਸੀ 'ਚ ਕੰਮ ਕਰਦੇ।
ਜਿਹੜੀ ਹੁਣ ਇਹ ਨਵੀਂ ਪਾਲਿਸੀ ਆਈ ਆ ਜਿਹੜੀ ਫਾਸਟੈਗ ਵਾਲੀ, ਇਹਦੇ ਬਾਰੇ ਕੋਈ ਜਾਣਕਾਰੀ ਦਿਓ, ਇਹ ਲੋਕਾਂ ਵਾਸਤੇ ਕਿੰਨੀ ਕੁ ਫਾਇਦੇਮੰਦ ਆ ਤੇ ਕੀ ਕੀ ਸ਼ਰਤਾਂ ਨੇ ਇਹਦੀਆਂ?
ਸਰ ਦੇਖੋ, ਜਿੱਦਾਂ ਮਤਲਬ ਅੱਜ ਦੇ ਟਾਈਮ ਤੇ ਪਹਿਲੇ ਕੀ ਹੁੰਦਾ ਸੀਗਾ, ਆਪਾਂ ਟੋਲ ਕ੍ਰੋਸ ਕਰਾਉਣਾ ਹੁੰਦਾ ਸੀ ਜਾਂ ਫਾਸਟੈਗ ਨਹੀਂ, ਕਈਆਂ ਨੇ ਸਿਸਟਮ ਇਦਾਂ ਫਾਸਟੈਗ ਨਹੀਂ ਲਗਵਾਇਆ ਹੁੰਦਾ ਸੀ। ਹੁਣ ਤੁਹਾਨੂੰ ਕੀ ਫਾਇਦਾ ਉਹਦਾ? ਜੇ ਤੁਸੀਂ ਫਾਸਟੈਗ ਲਗਵਾਇਆ, ਤੁਹਾਡਾ ਇੱਕ ਸਾਲ ਦਾ ਹੁੰਦਾ 3000 ਦਾ ਰੀਚਾਰਜ, ਠੀਕ ਹੈ? ਉਹ ਤੁਸੀਂ ਕਰਵਾਓਗੇ, ਤੁਹਾਡੇ 3000 ਨਾਲ ਉਹਦਾ ਫਾਇਦਾ ਕੀ ਹੋਣਾ? ਜਿੱਦਾਂ ਮੰਨ ਲਓ ਤੁਸੀਂ ਟੋਲ ਕ੍ਰੋਸ ਕਰਵਾਉਂਦਾ ਸੀ, ਹਰ ਵਾਰ ਤੁਹਾਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10 ਤੋਂ 15,000, 20,000 ਤੁਹਾਨੂੰ ਟੋਲ ਭਰਨਾ ਪੈਂਦਾ ਸੀਗਾ, ਠੀਕ ਹੈ ਜੀ। ਹੁਣ ਤੁਹਾਨੂੰ ਉਹਦਾ ਫਾਇਦਾ ਕੀ ਮਿਲਣਾ ਹੈ? ਤੁਹਾਨੂੰ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ 8 ਤੋਂ 15, 8 ਤੋਂ 9000 ਦਾ ਤੁਹਾਨੂੰ ਫਾਇਦਾ ਮਿਲੇਗਾ ਇਹਦੇ ਆਪਣਾ ਰੀਚਾਰਜ ਕਰਵਾਉਣ ਨਾਲ। ਤੁਹਾਨੂੰ ਫਾਇਦਾ ਕਿੱਦਾਂ? ਜਿੱਦਾਂ ਤੁਹਾਨੂੰ ਮੰਨ ਲਓ ਕਿਸੇ ਟੋਲ ਤੇ 140 ਦਾ ਟੋਲ ਹੈ, ਕਿਸੇ 135 ਦਾ, ਕਿਸੇ 120 ਦਾ। ਹੁਣ ਤੁਹਾਨੂੰ ਕੀ ਹੈ, ਤੁਸੀਂ ਆਪਣਾ 3000 ਦਾ ਰੀਚਾਰਜ ਕਰਾਓਗੇ, ਜਿਹਦੇ ਵਿੱਚ ਤੁਹਾਨੂੰ 200 ਟੋਲ ਜਿਹੜੇ ਆ ਉਹ ਤੁਹਾਨੂੰ ਸਰਕਾਰ ਵੱਲੋਂ ਮਿਲਣਗੇ। ਕੁਝ ਟੋਲ
200 ਟੋਲ ਦੇ ਜਿਹੜੀ ਆ, ਇਹਦੀ ਲਿਮਟ ਵੱਧ ਤੋਂ ਵੱਧ ਕਿੰਨੀ ਆ?
ਸਰ, ਇਹਦਾ ਸਿਸਟਮ ਇਹ ਹੈ ਕਿ ਜਿੱਦਾਂ ਮੰਨ ਲਓ ਤੁਹਾਨੂੰ 200 ਟੋਲ ਜਿਹੜੇ ਮਿਲੇ ਆ, ਜਾਂ ਤੇ ਤੁਹਾਡੇ ਸਾਲ ਦੇ ਵਿੱਚ ਪਹਿਲੇ ਉਹ ਖਤਮ ਹੋਣਗੇ ਤੇ ਜਾਂ ਤੇ ਤੁਹਾਡਾ ਜਿਹੜਾ ਟਾਈਮ ਪੀਰੀਅਡ ਹੈ ਉਹ ਖਤਮ ਹੋਏਗਾ। ਠੀਕ ਹੈ ਜੀ। ਜੇ ਤੁਸੀਂ ਇਹਦੇ ਵਿੱਚੋਂ ਤੁਸੀਂ ਆਪਣਾ ਟਾਈਮ ਪੀਰੀਅਡ ਜਾਂ ਪਹਿਲੇ ਖਤਮ ਕਰ ਦਿੰਦੇ ਹੋ, ਉਹਦਾ ਵੀ ਫਾਇਦਾ ਆ।
ਇਹ ਇਕੱਲੇ ਨੈਸ਼ਨਲ ਹਾਈਵੇ ਵਾਸਤੇ ਜਾਂ ਸਟੇਟ ਹਾਈਵੇ ਵਾਸਤੇ ਵੀ ਹੈ?
ਨਹੀਂ, ਕੁਝ ਟੋਲ ਹੈਗੇ ਜਿਹੜੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਨਹੀਂ ਮੈਂ ਕਹਿ ਸਕਦਾ, ਪਰ ਕੁਝ ਟੋਲ ਐਸੇ ਹੈਗੇ ਜਿੱਥੇ ਮਤਲਬ ਇਹ ਵਰਕ ਨਹੀਂ ਕਰਦਾ, ਐਲੀਜੀਬਲ ਨਹੀਂ ਹੈ ਉਸ ਜਗ੍ਹਾ ਲਈ, ਪਰ ਬਾਕੀ ਆਲ ਓਵਰ ਇੰਡੀਆ ਐਲੀਜੀਬਲ ਹੈ।
ਇਹਦੇ ਵਿੱਚ ਕੀ ਕੀ ਸ਼ਰਤਾਂ ਆਈਆਂ ਨੇ, ਕੀ ਕੀ ਨਵੇਂ ਜਿਹੜੇ ਬਦਲਾਅ ਕੀਤੇ ਗਏ ਆ?
ਸ਼ਰਤਾਂ ਆਹੀ ਹੈ ਕਿ ਸਰ, ਤੁਹਾਡਾ ਫਾਸਟੈਗ ਜਿਹੜਾ ਗੱਡੀ ਤੇ ਚਿਪਕਿਆ ਹੋਣਾ ਚਾਹੀਦਾ। ਜੇ ਤੁਹਾਡਾ ਫਾਸਟੈਗ ਗੱਡੀ ਤੇ ਨਹੀਂ ਚਿਪਕਿਆ ਹੋਏਗਾ, ਉਹ ਲੂਜ਼ ਫਾਸਟੈਗ ਦੀ ਕੈਟਾਗਰੀ 'ਚ ਆਏਗਾ ਔਰ ਤੁਹਾਡਾ ਫਾਸਟੈਗ ਜਿਹੜਾ NHAI ਵੱਲੋਂ ਬਲੈਕ ਲਿਸਟ ਕਰ ਦਿੱਤਾ ਜਾਏਗਾ।
ਹੋਰ ਨਵੀਂ ਸ਼ਰਤ ਕਿਹੜੀ ਕਿਹੜੀ ਆਈ ਆ ਜਿਹੜੀ ਸਾਡੇ ਦਰਸ਼ਕਾਂ ਨੂੰ, ਸਾਡੇ ਮੁਲਕ ਦੇ ਲੋਕਾਂ ਨੂੰ ਜਿਹੜਾ ਪਤਾ ਲੱਗਣੀ ਚਾਹੀਦੀ ਆ?
ਨਹੀਂ, ਇਸ ਤੋਂ ਇਲਾਵਾ ਤੇ ਕੋਈ ਨਵੀਂ ਸ਼ਰਤ ਤੇ ਨਹੀਂ ਹੈ। ਬਸ ਇਹ ਕਿ ਫਾਸਟੈਗ ਤੁਹਾਡੀ ਪ੍ਰੋਪਰ KYC ਹੋਣੀ ਚਾਹੀਦੀ ਆ। ਫਾਸਟੈਗ ਜੇ ਤੁਸੀਂ ਕ੍ਰੋਸ ਕਰਨਾ, ਫਾਸਟੈਗ ਤੁਹਾਡਾ ਐਕਟਿਵ ਹੋਣਾ ਚਾਹੀਦਾ, ਬਲੈਕ ਲਿਸਟ ਨਹੀਂ ਹੋਣਾ ਚਾਹੀਦਾ। ਉਹ ਰਿਚਾਰਜ ਕਰਵਾਉਣ ਲਈ ਵੀ ਤੁਹਾਡਾ ਗੱਡੀ ਤੇ ਮਿਨੀਮਮ ਇੱਕ ਫਾਸਟੈਗ, ਵਨ ਵਹੀਕਲ ਵਨ ਫਾਸਟੈਗ ਹੋਣਾ ਚਾਹੀਦਾ ਜੀ।
ਮੰਥਲੀ ਪਾਸ ਇਦਾਂ ਚੱਲਦੇ ਰਹਿਣਗੇ ਜਿਹੜੇ ਲੋਕਲ ਲੋਕਾਂ ਵਾਸਤੇ?
ਹਾਂਜੀ, ਮੰਥਲੀ ਪਾਸ ਲਈ ਉਹਨਾਂ ਉਹੀ।
ਉਹਦੀ ਕੋਈ ਰਕਮ ਵਧਾਈ ਹੋਵੇ ਜਾਂ ਉਹਦੇ ਵਿੱਚ ਕੋਈ ਤਬਦੀਲੀ?
ਨਹੀਂ, ਉਹ ਤੇ ਪਹਿਲੇ ਜਿਹੜਾ ਪਿਛਲੇ ਸਾਲ ਹੀ ਉਹਦਾ ਆਪਣਾ 330 ਰੁਪਏ ਰਿਚਾਰਜ ਹੁੰਦਾ ਸੀ, 340 ਦਾ ਹੁੰਦਾ ਸੀਗਾ। ਹੁਣ ਜਿਹੜਾ ਇਸ ਟਾਈਮ ਹਰ ਸਾਲ ਜਿਹੜਾ 10 ਰੁਪਏ ਵੱਧਦੇ ਆ, ਹੁਣ 350 ਦਾ ਹੁੰਦਾ।
ਨਹੀਂ, ਇੱਕ ਇਹ ਵੀ ਹੈ ਨਾ ਕਿ ਜਦੋਂ ਆਪਾਂ ਇੱਕ ਟੋਲ ਟੈਕਸ ਪਾਰ ਕੀਤਾ ਵਾ ਤੇ ਆਪਾਂ ਕਿੰਨੇ ਚਿਰ ਦੇ ਵਿੱਚ ਵਾਪਸ ਆ ਜਾਈਏ ਤੇ ਓਨੀ ਹੀ ਰਕਮ ਦੇ ਵਿੱਚ ਸਾਨੂੰ ਫੇਰ ਰਕਮ ਨਹੀਂ ਦੇਣੀ ਪੈਂਦੀ, ਕੋਈ ਇਹਦੇ ਬਾਰੇ?
ਹਾਂ, ਬਿਲਕੁਲ। ਜਿੱਦਾਂ ਮੰਨ ਲਓ ਤੁਸੀਂ ਹੁਣ ਗਏ ਹੋ, ਟੋਲ ਕ੍ਰੋਸ ਕੀਤਾ ਆ, ਇਸ ਟੋਲ ਦੀ ਮੈਂ ਗੱਲ ਕਰਦਾ ਆ, ਤੁਹਾਡਾ ਅੱਜ ਫਾਸਟੈਗ ਤੇ ਗੱਡੀ ਕ੍ਰੋਸ ਕਰਵਾਉਂਦੇ ਹੋ ਤੁਸੀਂ, ਤੁਹਾਡਾ ਜਿਹੜਾ 140 ਦਾ ਟੋਲ ਹੈ ਜਾਣ ਦਾ, ਜੇ ਤੁਸੀਂ ਵਾਪਸੀ ਆਉਂਦੇ ਹੋ ਤੇ ਵਾਪਸੀ ਆਉਂਦੇ ਟਾਈਮ ਤੁਹਾਡੇ ਉਹੀ 24 ਘੰਟੇ ਦੇ ਵਿੱਚ ਤੁਹਾਡਾ ਹਾਫ ਟੋਲ ਪੈ ਜਾਂਦਾ 70 ਰੁਪਏ ਦਾ।
ਤੇ ਨਵੀਂ ਪਾਲਿਸੀ ਦੇ ਵਿੱਚ ਇਹਦਾ ਕੀ ਹੈ?
ਨਵੀਂ ਪਾਲਿਸੀ ਤੇ ਇਹ ਚੀਜ਼ ਮੈਟਰ ਨਹੀਂ ਕਰਦੀ, ਫਾਸਟੈਗ ਲੱਗਿਆ ਹੋਣਾ ਚਾਹੀਦਾ, ਰਿਚਾਰਜ ਹੋਣਾ ਚਾਹੀਦਾ ਬਸ, ਤੁਹਾਡਾ ਜਿਹੜਾ 3000 ਦਾ ਰੀਚਾਰਜ ਜਿਹੜਾ ਉਹ ਹੋਣਾ ਚਾਹੀਦਾ ਹੈ।
ਨਹੀਂ, ਜਿਵੇਂ ਸਰਕਾਰ ਇਹ ਵੀ ਕਹਿੰਦੀ ਹੈ ਨਾ ਕਿ ਮੰਨ ਲਓ ਤੁਸੀਂ ਇਸ ਟੋਲ ਤੋਂ ਗਏ ਹੋ, ਜੇ ਤੁਸੀਂ 2 ਘੰਟੇ ਦੇ ਵਿੱਚ ਵਾਪਸ ਆ ਜਾਂਦੇ ਹੋ, ਤੁਹਾਨੂੰ ਕੋਈ ਜਿਹੜਾ ਵਾ ਟੋਲ ਨਹੀਂ ਪਏਗਾ, 15 ਰੁਪਏ ਦੇ ਵਿੱਚ ਹੀ ਤੁਹਾਡੀ ਰਿਟਰਨ ਜਰਨੀ ਹੁੰਦੀ ਹੈ।
ਨਹੀਂ ਸਰ, ਉਹਦੇ ਬਾਰੇ ਮੈਨੂੰ ਇੰਨੀ ਜਾਣਕਾਰੀ ਨਹੀਂ ਹੈ। ਬਸ ਇੰਨਾ ਹੈ ਕਿ ਜਿਹੜਾ ਵਨ ਟੋਲ, ਜਿੱਦਾਂ ਹੁਣ ਤੁਸੀਂ ਟੋਲ ਕ੍ਰੋਸ ਕੀਤਾ, ਉਹ ਤੁਹਾਡਾ ਵਨ ਟ੍ਰਿਪ ਕਾਊਂਟ ਹੋਏਗਾ, ਜੇ ਵਾਪਸੀ ਆਉਂਦੇ ਹੋ ਦੂਜਾ ਟ੍ਰਿਪ ਕਾਊਂਟ ਹੋਏਗਾ ਤੁਹਾਡਾ।
ਇਹਦੇ ਵਿੱਚ ਕੋਈ ਬੈਂਕ ਦੀ ਸ਼ਰਤ ਜਾਂ ਐਪ ਦੀ ਕੋਈ ਸ਼ਰਤ ਤੇ ਨਹੀਂ ਨਾ ਨਵੀਂ ਟੋਲ ਨੀਤੀ ਦੇ ਵਿੱਚ?
ਨਹੀਂ ਜੀ ਨਹੀਂ, ਉਸ ਬਾਰੇ ਉਹਦਾ ਦੀ ਕੋਈ ਨੀਤੀ ਨਹੀਂ ਹੈਗੀ ਹੈ ਕੋਈ ਵੀ।
ਤੇ ਇਹ ਹੁਣ ਜਿਹੜੀ ਪਹਿਲੀ ਫਾਸਟੈਗ ਵਾਲੀ ਜਿਹੜੀ ਹੈਗੀ ਆ ਪਾਲਿਸੀ ਜਾਂ ਇਹ ਸਹੂਲਤ ਬੰਦ ਹੋ ਗਈ ਹੁਣ?
ਫਾਸਟੈਗ ਦੀ ਸਰ ਸਹੂਲਤ ਜਿਹੜੀ ਉਹ ਚੱਲਦੀ ਰਹੇਗੀ ਪਰਮਾਨੈਂਟਲੀ।
ਜਿਹੜਾ ਪਹਿਲਾਂ ਚੱਲਦਾ ਸੀ ਰੂਟੀਨ ਦੇ ਵਿੱਚ।
ਹਾਂਜੀ, ਉਹ ਰੂਟੀਨ ਦੇ ਤਰੀਕੇ ਨਾਲ ਹੀ ਚੱਲਦਾ ਰਹੇਗਾ। ਬਸ ਜਿਹੜਾ ਰਿਚਾਰਜ ਜਿਹੜਾ ਉਹ ਮੈਂਡੇਟਰੀ ਹੋਇਆ ਉਹਦੇ ਵਿੱਚ। ਉਹ ਵੀ ਤੁਹਾਡੀ ਮਰਜ਼ੀ ਹੈ, ਜੇ ਤੁਹਾਡਾ ਟ੍ਰਿਪ ਕਾਊਂਟ ਜ਼ਿਆਦਾ ਆ, ਤੁਸੀਂ ਜ਼ਿਆਦਾ ਟਰੈਵਲ ਕਰਦੇ ਹੋ ਟੋਲ ਰੋਡ ਤੇ, ਤੁਹਾਨੂੰ ਕਰਾਉਣਾ ਮੈਂਡੇਟਰੀ ਹੈ ਫਿਰ ਉਹ।
ਸੋ ਇਹ ਕਹਿੰਦੇ ਆ ਕਿ 7 ਸਾਲ ਤੋਂ ਮੈਂ ਇਹ ਕੰਮ ਕਰਦਾ ਆ ਰਿਹਾ ਤੇ ਨਾਲ ਦੀ ਨਾਲ ਜਿਹੜੀ ਨਵੀਂ ਨੀਤੀ ਆ ਉਹਦੇ ਵਿੱਚ ਤੁਹਾਨੂੰ ਤਾਂ ਹੀ ਫਾਇਦਾ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਕਿ ਤੁਹਾਡਾ ਟੋਲ ਟੈਕਸ ਦਾ ਜਿਹੜਾ ਫਾਸਟੈਗ ਆ ਉਹ ਤੁਹਾਡੇ ਸ਼ੀਸ਼ੇ ਦੇ ਅੱਗੇ ਲੱਗਿਆ ਹੋਣਾ ਚਾਹੀਦਾ, ਜੇਬ ਵਿੱਚ ਨਹੀਂ ਹੋਣਾ ਚਾਹੀਦਾ। ਇੱਕ ਗੱਡੀ ਵਾਸਤੇ ਇੱਕ ਹੀ ਹੋਵੇਗਾ। ਕੋਈ ਜਿਹੜਾ ਪਹਿਲਾਂ ਵਾਲਾ ਜਿਹੜਾ ਕੰਮ ਸੀ ਉਹ ਨਹੀਂ ਚੱਲਦਾ। ਕਲਮ ਨਿਊਜ਼ ਲਈ ਪਠਾਨਕੋਟ ਅੰਮ੍ਰਿਤਸਰ ਰੋਡ ਤੋਂ ਕੁਲਦੀਪ ਸਿੰਘ ਜਾਫਲਪੁਰ।